ਬੁੱਲ੍ਹੇ ਨੂੰ ਮੱਤੀ ਦੇਂਦੇ ਜਾ ਤੂੰ ਬਹੁ ਮਸੀਤੀਂ, ਵਿੱਚ ਮਸੀਤਾਂ ਕੀ ਹੁੰਦਾ, ਦਿਲੋਂ ਨਮਾਜ਼ ਨਾ ਕੀਤੀ। ਬਾਹਰੋਂ ਪਾਕ ਕੀਤੇ ਕੀ ਹੁੰਦਾ, ਅੰਦਰੋਂ ਨਾ ਗਈ ਪਲੀਤੀ। ਮੁਰਸ਼ਿਦ ਕਾਮਲ ਬਿਨ ਬੁੱਲ੍ਹਿਆ, ਗਈ ਇਬਾਦਤ ਕੀਤੀ, ਗਈ ਇਬਾਦਤ ਕੀਤੀ। ਬੁੱਲ੍ਹਿਆ ਬਾਵਰਚੀ ਖਾਨੇ ਯਾਰ ਦੇ, ਕੋਹਾ ਕੋਹੀ ਹੋ। ਮੋਟੇ ਘੁੱਸਣ ਬੱਕਰੇ, ਲਿੱਸਾ ਮਿਲੇ ਨਾ ਢੋਅ, ਲਿੱਸਾ ਮਿਲੇ ਨਾ ਢੋਅ। ਅਰਬਾ ਅਨਾਸਰ ਮਹਿਲ ਬਣਾਇਓ, ਵਿੱਚ ਵੜ ਬੈਠਾ ਆਪੇ। ਆਪੇ ਕੁੜੀਆਂ ਆਪੇ ਨੀਂਗਰ, ਆਪੇ ਬਣਨਾ ਏ ਮਾਪੇ। ਆਪੇ ਮਰੇ ਤੇ ਆਪੇ ਜੀਵੇ, ਆਪੇ ਕਰੇ ਸਿਆਪੇ। ਬੁੱਲ੍ਹਿਆ ਜੋ ਕੁਝ ਕੁਦਰਤ ਰੱਬ ਦੀ, ਆਪੇ ਆਪ ਸੰਝਾਪੇ, ਆਪੇ ਆਪ ਸੰਝਾਪੇ। ਅੱਗੇ ਆ ਜੀ। ਪੱਥਰ ਚੱਟ ਕੇ ਵੀ ਨਹੀਂ ਪੂਰੀ ਹੋਈ ਖੇਲ, ਖਾਲੀ ਤੁਰਿਆ ਆਦਮੀ ਲੱਖਾਂ ਵੇਲਣ ਵੇਲ, ਲੱਖਾਂ ਵੇਲਣ ਵੇਲ। ਡਿੱਗਦਾ ਡਿੱਗਦਾ ਰਹਿ ਗਿਆ ਜਾ ਕੇ ਮੰਜ਼ਲ ਕੋਲ, ਹਿੰਮਤੀ ਟੀਸੀ ਚੜ੍ਹ ਗਿਆ ਐਵੇਂ ਹੀ ਅਨਭੋਲ, ਐਵੇਂ ਹੀ ਅਨਭੋਲ। ਲੱਖਾਂ ਬੰਧਨ ਤੋੜ ਕੇ ਖੁੱਲ੍ਹ ਜਾਂਦੇ ਨੇ ਪੋਲ, ਜੀਭਾਂ ਭਾਵੇਂ ਨਾ ਕਹੇ ਅੱਖਾਂ ਦੇਵਣ ਬੋਲ, ਅੱਖਾਂ ਦੇਵਣ ਬੋਲ। ਲੋਕਾਂ ਖਾਤਰ ਸੋਚ ਕੇ ਜੋ ਹੋਵੇ ਕੁਰਬਾਨ, ਸੇਵਾ ਨੂੰ ਉਹ ਆਪਦਾ ਜੀਵਨ ਕਰਦਾ ਦਾਨ, ਜੀਵਨ ਕਰਦਾ ਦਾਨ। ਸਭ ਨੂੰ ਚੰਗਾ ਆਖਦੇ ਜਿਹੜੇ ਚੰਗੇ ਲੋਕ, ਥੋੜ੍ਹੇ ਦਾਰੂ ਜ਼ਖ਼ਮ ਦੇ ਬਹੁਤੇ ਬਣਦੇ ਜੋਕ, ਬਹੁਤੇ ਬਣਦੇ ਜੋਕ। ਮਨਮਾਨੀ ਕੀਤੀ ਜਿਨ੍ਹਾਂ, ਡਰ ਕੇ ਲੁਕ ਲੁਕ ਜੀਣ, ਲੱਸੀ ਨੂੰ ਵੀ ਦੋਸਤੋ ਫੂਕਾਂ ਮਾਰ ਕੇ ਪੀਣ, ਫੂਕਾਂ ਮਾਰ ਕੇ ਪੀਣ। ਪਹਿਲਾਂ ਚਿਹਰੇ ਹੋਰ ਸੀ, ਹੁਣ ਹੈ ਚਿਹਰਾ ਹੋਰ। ਆਪਣਾ ਜਿਸ ਨੂੰ ਜਾਣਿਆ, ਉਹ ਚੋਰਾਂ ਦਾ ਚੋਰ, ਉਹ ਚੋਰਾਂ ਦਾ ਚੋਰ। ਆਪੇ ਜੀਭਾਂ ਕੱਟ ਕੇ ਆਪੇ ਪੁੱਛੇ ਹਾਲ, ਹਮਦਰਦੀ ਹਾਕਮ ਕਰੇ ਆਪਣੀ ਪਰਜਾ ਨਾਲ, ਆਪਣੀ ਪਰਜਾ ਨਾਲ। ਹੱਕਾਂ ਫਰਜ਼ਾਂ ਨੇ ਸਦਾ ਰਹਿਣਾ ਨਾਲੋਂ ਨਾਲ, ਹੱਕ ਜਤਾ ਕੇ ਆਪਦਾ ਫਰਜ਼ਾਂ ਨੂੰ ਨਾ ਟਾਲ, ਫਰਜ਼ਾਂ ਨੂੰ ਨਾ ਟਾਲ। ਆਪਣੇ ਆਪਣੇ ਲੇਖ ਨੇ ਆਪੋ ਆਪਣੀ ਕਾਰ, ਕੋਈ ਸਾਂਝਾਂ ਛਿੜਕਦਾ, ਕੋਈ ਕਰਦਾ ਖਾਰ, ਕੋਈ ਕਰਦਾ ਖਾਰ। ਦਰੜੇ ਪੈਰਾਂ ਹੇਠ ਜੋ ਦੂਜੇ ਦੇ ਅਰਮਾਨ, ਬੰਦਾ ਉਹ ਬੰਦਾ ਨਹੀਂ, ਨੀਚ ਨਿਰਾ ਹੈਵਾਨ, ਨੀਚ ਨਿਰਾ ਹੈਵਾਨ। ਮੇਰੇ ਭੈਣ ਤੇ ਭਰਾਵੋ, ਜੇ ਵੀਡੀਓ ਚੰਗੀ ਲੱਗੀ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਚੈਨਲ Rooh-eh-Punjab ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।